ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਮੰਗ, ਅਸੀਂ ਮੰਗਤੇ ਬਣ ਕੇ ਮੰਗਤੇ ਹੀ ਰਹਿਣਾ ਵਾ। ਮਿਲਣਾ ਸਾਨੂੰ ਕੁਛ ਹੈ ਨਹੀਂ ਤੇ ਮੰਗ ਕਰਕੇ ਕਰੀਏ ਕੀ? ਮੈਂ ਕਿਹਾ ਕੋਈ ਚੀਜ਼ ਰੁਕੀ ਨਹੀਂ। ਜੇ 100% ਚੱਲਦੀ, ਉਹ ਨੱਥ ਪਾ ਕੇ 75% ਕਰ ਸਕਦੇ, ਉਹ ਵੀ ਨਹੀਂ ਹੋਣ ਡਈ। ਮੈਂ ਕਿਹਾ 50% ਵੀ ਨਹੀਂ ਘਟੀ ਹੋਣੀ। ਇਹ ਕੰਮ ਵਧੇ ਆ ਜ਼ਿਆਦਾ। ਪਿਛਲੀਆਂ ਸਰਕਾਰਾਂ ਵੀ ਲੰਘੀਆਂ ਸੀ, ਇਹ ਚੀਜ਼ਾਂ ਦੇਖੀਆਂ ਨਹੀਂ, ਜਿਹੜੀਆਂ ਚੀਜ਼ਾਂ ਅਸੀਂ ਹੁਣ ਦੇਖ ਰਹੇ ਹਾਂ। ਕਿਸੇ ਨੂੰ ਵੀ ਮਾੜਾ ਚੰਗਾ ਨਹੀਂ ਕਹਿੰਦੇ। ਪਿਛਲੇ ਸਾਡੀ ਉਮਰ ਵੀ 42 43 ਸਾਲ ਹੋ ਗਈ, 42 43 ਸਾਲਾਂ ਵਿੱਚ ਮੈਂ ਇਹ ਚੀਜ਼ਾਂ ਨਹੀਂ ਦੇਖੀਆਂ ਜੋ ਆਹ 5 ਸਾਲ 'ਚ ਮੈਨੂੰ ਦੇਖਣ ਨੂੰ ਮਿਲਦੀਆਂ। ਆਹ ਲੁੱਟਿਆ ਗਿਆ ਜੀ, ਆਹ ਹੋ ਗਿਆ ਜੀ, ਆਹ ਹੋ ਗਿਆ ਜੀ ਕੋਈ।
ਨਾਰਮਲ ਤਾਲੇ ਸੀ ਇਹ, ਜਿਹੜੇ ਮਜ਼ਬੂਤੀ ਵਾਲੇ ਸੀਗੇ ਉਹ ਨਹੀਂ ਤੋੜੇ ਆ, ਇਹ ਨਾਰਮਲ ਤਾਲਾ ਲੱਗਾ ਸੀ।
ਉਹ ਤਾਲੇ ਹੈਗੇ ਆ, ਉਹ ਲੱਗੇ ਆ?
ਉਹ ਲੱਗੇ ਆ।
ਕਿ ਤੁਸੀਂ ਇੱਧਰ ਕਾਹਤੋਂ ਨਹੀਂ ਮਜ਼ਬੂਤੀ ਵਾਲਾ ਤਾਲਾ ਲਗਾਇਆ?
ਮਜ਼ਬੂਤੀ ਵਾਲਾ।
ਪੁਲਿਸ ਹੱਸਦਾ, ਕਹਿੰਦਾ 3:22 ਤੇ ਇੱਥੋਂ ਦੇਖਿਆ ਮੈਂ ਬੰਦਾ ਲੰਘਦਾ ਪਿਆ ਵਾ, ਹੱਥ 'ਚ ਡੀਵੀਆਰ ਫੜਿਆ, ਗਾਂਹ ਚੀਜ਼ ਚੈੱਕ ਕਰਦਾ ਤੇ ਮੈਨੂੰ ਚੈੱਕ ਕਰਕੇ ਪਾ ਦੇ। ਮੈਂ ਕਿਹਾ ਠੀਕ। ਮੈਂ ਕਿਹਾ ਸਹੀ ਆ, ਉਹ ਸਿਆਣੇ ਆ ਤੁਸੀਂ।
ਸੋ ਆਹ ਦੇਖ ਸਕਦੇ ਆ, ਕੈਮਰੇ ਵੀ ਪੱਟ ਕੇ ਲੈ ਗਏ ਜੀ, ਇੱਥੋਂ ਬਾਕਸ ਹੀ ਕੱਢ ਕੇ ਲੈ ਗਏ ਕੈਮਰੇ ਦਾ।
ਡੀਵੀਆਰ ਹੀ ਚੱਕ ਲਿਆ।
ਡੀਵੀਆਰ ਹੀ ਚੱਕ ਲਿਆ ਤੇ ਕੈਮਰੇ ਕੀ ਦੇਖਣੇ ਆ। ਦੇਖੋ, ਆਹ ਕੈਮਰੇ ਆ ਜੀ, ਕੈਮਰੇ ਟੁੱਟੇ ਪਏ ਆ। ਨਕੋਦਰ ਸਬਜ਼ੀ ਮੰਡੀ ਲਾਗੇ ਲਾਲ ਬਾਦਸ਼ਾਹ ਚੌਂਕ ਦੇ ਕੋਲ ਇਹ ਦੁਕਾਨ ਆ, ਬ੍ਰੈਡਾਂ ਦੀ ਦੁਕਾਨ, ਵਿਸ਼ਾਲ ਟਰੇਡਰਸ, ਜਲੋਟਾ ਬੇਕਰਸ। ਇੱਥੇ ਜੀ ਚੋਰੀ ਹੋ ਗਈ। ਆਓ ਵਿਖਾਉਣੇ ਤੁਹਾਨੂੰ।
ਤੁਹਾਨੂੰ ਇਹ ਨਹੀਂ ਹੁੰਦਾ, ਦੂਜਾ ਆ ਕੇ ਖੜ ਜਾਂਦਾ। 14198। ਆ ਗੱਲਾ ਵੀ ਲੋਕ।
ਗੇਟ, ਇਹ ਦੁਕਾਨਾਂ ਤਿੰਨ ਨਾਲ ਨਾਲ ਹੀ ਆ ਇਹਨਾਂ ਦੀਆਂ ਤੇ ਇੱਧਰ ਸਮਾਨ ਪਿਆ ਆ। ਆਹ ਗੇਟ ਆ ਜਿਹੜਾ ਜਿੱਥੋਂ ਤਾਲਾ ਤੋੜਿਆ ਆ ਤੇ ਆਹ ਪੌੜੀ ਉੱਪਰ ਜਾਂਦੀ ਹੈ ਜੀ, ਤੇ ਇੱਥੋਂ ਥਾਣੀ ਤਾਲਾ ਤੋੜ ਕੇ ਇੱਧਰ ਦੀ ਐਂਟਰ ਹੋਏ। ਮੈਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਗੋਬਿੰਦ ਰਾਏ। ਨਕੋਦਰ ਸ਼ਹਿਰ 'ਚ ਇਸ ਵੇਲੇ ਖੜ੍ਹੇ ਆ, ਜਿੱਥੇ ਲਾਲ ਬਾਦਸ਼ਾਹ ਚੌਂਕ ਦੇ ਲਾਗੇ ਜਲੋਟਾ ਜਿਹੜੀ ਇੱਕ ਦੁਕਾਨ ਹੈ ਬ੍ਰੈਡਾਂ ਦੀ, ਉੱਥੇ ਰਾਤ ਚੋਰੀ ਹੋ ਗਈ। ਸੋ ਦੱਸਿਆ ਜਾਂਦਾ ਔਰ ਸਮਾਨ ਇੱਥੇ ਹੈਗਾ ਬ੍ਰੈਡਾਂ ਵਗੈਰਾ ਦਾ ਜਾਂ ਖਾਣ ਪੀਣ ਦਾ ਹੀ ਸਮਾਨ ਹੈ। ਤੇ ਮੈਂ ਤਾਂ ਹੈਰਾਨ ਆ ਵੀ ਚੋਰ ਇੰਨੀ ਹੱਦ ਤੱਕ ਗਿਰ ਜਾਣਗੇ ਕਿ ਖਾਣ ਪੀਣ ਵਾਲਾ ਸਮਾਨ ਵੀ ਚੋਰੀ ਕਰਨ ਲੱਗ ਪਏ। ਸੋ ਗੱਲਬਾਤ ਕਰਦੇ ਹਾਂ ਵਿਸ਼ਾਲ ਜਲੋਟਾ, ਜਿਹੜੇ ਇਸ ਦੁਕਾਨ ਦੇ ਮਾਲਕ ਆ। ਆਓ ਗੱਲਬਾਤ ਕਰਦੇ। ਇਹ ਕਿਵੇਂ ਹੋਈ ਘਟਨਾ ਸਾਰੀ, ਤੁਹਾਨੂੰ ਕੁਛ ਕਿੱਦਾਂ ਆਈਡੀਆ ਲੱਗਿਆ?
ਇਹ ਤਾਂ ਸਵੇਰੇ ਅਸੀਂ ਦੁਕਾਨ ਲੇਟ 8:30 ਖੋਲ੍ਹੀ ਦੀ ਹੈ, ਕੋਈ ਕਸਟਮਰ ਦਾ ਫੋਨ ਆਇਆ, ਉਹਨੇ ਸਮਾਨ ਲੈਣਾ ਸੀਗਾ ਤੇ ਸਵੇਰੇ 7 ਕੁ ਵਜੇ ਆਇਆ ਤੇ ਦੇਖਿਆ ਤੇ ਗੇਟ ਦਾ ਤਾਲਾ ਟੁੱਟਾ ਹੋਇਆ ਸੀਗਾ। ਫਿਰ ਉਦੋਂ ਪਤਾ ਲੱਗਾ ਜੀ ਆਹ ਕੰਮ ਹੋ ਗਿਆ ਹੈਗਾ।
ਨਹੀਂ, ਕਿੰਨੇ ਵਜੇ ਤੁਹਾਨੂੰ ਕਸਟਮਰ ਨੇ ਕਿੰਨੇ ਵਜੇ ਫੋਨ ਕੀਤਾ?
ਸਵੇਰੇ 7 ਕੁ ਵਜੇ।
ਤੇ ਚੋਰੀ ਫਿਰ ਤੁਸੀਂ ਆ ਕੇ ਕੈਮਰੇ ਵਗੈਰਾ ਖੰਗਾਲੇ?
ਕੈਮਰੇ ਕੀ ਖੰਗਾਲੇ ਸੀ, ਕੈਮਰੇ ਤੋੜ ਦਿੱਤੇ ਸੀ ਡੀਵੀਆਰ ਦੇ। ਬਾਅਦ 'ਚੋਂ ਇਹ ਚੈੱਕ ਕੀਤਾ ਵਾਈਫਾਈ ਦਾ ਆਫਲਾਈਨ 3:18 ਤੇ ਬੰਦ ਹੋਇਆ।
ਇਹਦਾ ਮਤਲਬ 3 ਵੱਜ ਕੇ 18 ਮਿੰਟ ਤੇ ਚੋਰੀ ਹੋਈ ਆ।
ਹਾਂ, ਉਸ ਤੋਂ ਜਾਂ 2:45 ਹੋਈ ਹੋਊਗੀ ਜਾਂ 3 ਹੋਈ ਹੋਊਗੀ। ਉਹਨੇ 3:18 ਤੇ ਕੈਮਰੇ ਪੱਟ ਤੇ ਹੈ, ਯਾਨੀ ਕਿ ਡੀਵੀਆਰ ਚੱਕਤਾ।
ਇੱਥੇ ਦੁਕਾਨਾਂ ਦੇ ਜਿਹੜੇ ਸ਼ਟਰ ਵਗੈਰਾ ਜਾਂ ਦਰਵਾਜ਼ੇ, ਇਹ ਤਾਂ ਬੜੇ ਮਜ਼ਬੂਤ ਲੱਗੇ ਆ। ਚੋਰੀ ਕਿੱਦਾਂ ਹੋ ਗਈ? ਕੀ ਕੀ ਰੀਜ਼ਨ?
ਚੋਰੀ ਤਾਂ ਉਧਰ ਹੁਣ ਗੇਟ ਸੀਗਾ, ਗੇਟ ਪਾਸੇ ਇੱਕ ਤਾਲਾ ਲੱਗਾ ਸੀ, ਉਹ ਤਾਲਾ ਤੋੜਿਆ ਉਹਨਾਂ ਨੇ ਤੇ ਗੇਟ ਖੋਲ੍ਹ ਕੇ ਅੰਦਰ ਵੜ ਗਏ।
ਤੇ ਇੱਧਰ ਸੈਂਟਰ ਦੇ ਵਿੱਚ ਤੁਹਾਡੇ ਦਰਵਾਜ਼ਾ ਹੈ?
ਉਹ ਲੋਕ ਖੁੱਲ੍ਹਾ ਸੀਗਾ, ਉਹ ਲੋਕ ਨਹੀਂ ਲੱਗਾ ਸੀ।
ਅੱਛਾ ਜੀ।
ਉਹ ਲੋਕ ਬਹੁਤ ਘੱਟ, ਰੇਅਰ ਕਿਤੇ।
ਅੱਗੇ ਲੋਕ ਲਗਾ ਕੇ ਜਾਂਦੇ? ਕਿਉਂਕਿ ਬੰਦਾ ਸੋਚਦਾ ਚੱਲ ਬਾਹਰ ਦਰਵਾਜ਼ੇ ਮੇਨ ਲੱਗੇ ਹੀ ਆ।
ਉਹ ਰੇਅਰ ਲਗਾਉਂਦੇ, ਬਹੁਤ ਘੱਟ ਲਗਾਉਂਦੇ ਸੀ।
ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਇਤਲਾਹ?
ਦਿੱਤੀ ਇਤਲਾਹ।
ਆਏ ਸੀ?
ਆਏ ਸੀ।
ਕੀ ਕਹਿੰਦੇ?
ਖਾਨਾ ਪੂਰਤੀ ਕਰਕੇ ਚਲੇ ਗਏ ਬਸ।
ਕੁਝ ਦਿਨ ਪਹਿਲਾਂ, 2-3 ਦਿਨ ਹੀ ਹੋਏ ਆ ਅਜੇ, ਜਲੰਧਰ ਤੋਂ ਇਹ ਵੱਡੇ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਵੀ ਆਏ ਸੀ। ਸੋ ਨਗਰ ਕੌਂਸਲਿੰਗ ਦੇ ਵਿੱਚ ਮੀਟਿੰਗ ਸੀ ਤੇ ਗੱਲਾਂ ਬਾਤਾਂ ਕਰਦੇ ਸੀਗੇ ਸ਼ਹਿਰ ਦੀਆਂ, ਨਕੋਦਰ ਦੀਆਂ ਵਿੱਚ ਚੋਰੀਆਂ ਬਹੁਤ ਹੁੰਦੀਆਂ ਆ, ਨਕੋਦਰ ਦੇ ਟ੍ਰੈਫਿਕ ਨੂੰ ਲੈ ਕੇ ਜਾਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਸੀ। ਉਹਨਾਂ ਦੀਆਂ ਗੱਲਾਂ ਬਾਤਾਂ ਗੱਲਾਂ ਬਾਤਾਂ ਹੀ ਆ ਜਾਂ ਕਿੱਦਾਂ?
ਉਹ ਗੱਲਾਂ ਬਾਤ ਇਹ ਇਦਾਂ ਨੇ, ਕੀ ਕਹਿੰਦੇ ਨੇ, ਬਾਪ ਆਪਣੇ ਬੱਚੇ ਲੋਲੀਪੌਪ ਦੇ ਕੇ ਚੁੱਪ ਕਰਾ ਦਿੰਦਾ, ਬਸ ਇਹਦੀ ਚੁੱਪ ਕਰਾ ਦੇਣਾ। ਵਪਾਰੀ ਬੰਦੇ ਨੇ ਚੁੱਪ ਕਰਕੇ ਬਹਿ ਜਾਣਾ ਬਸ।
ਭਾਜੀ, ਹੈਰਾਨੀ ਵਾਲੀ ਗੱਲ ਇਹ ਆ ਕਿ ਇੱਥੇ ਤੁਹਾਡੇ ਬ੍ਰੈਡ, ਬਿਸਕੁਟਸ, ਇਦਾਂ ਦਾ ਖਾਣ ਪੀਣ ਦਾ ਸਮਾਨ ਆ।
ਹਾਂਜੀ।
ਇਹ ਚੋਰਾਂ ਦੀ ਦਸ਼ਾ ਕੀ ਹੋ ਗਈ ਕਿ ਖਾਣ ਪੀਣ ਦਾ ਸਮਾਨ ਵੀ ਚੋਰੀ ਹੋਣ ਲੱਗ ਪਿਆ? ਕੀ ਕਹਿਣਾ ਚਾਹੁੰਦੇ ਇੱਥੇ ਕੁਝ?
ਇੱਥੇ ਇਹ ਕਹਿਣਾ ਚਾਹੋਗੇ, ਆਪਾਂ ਕਿਸੇ ਪਾਸੇ ਸੇਫ ਹੀ ਹੈ ਨਹੀਂ ਗੇ। ਅਸੀਂ ਇਹ ਸਮਝਦੇ ਸੀ ਇਹ ਵਪਾਰ ਇੱਕ ਨੰਬਰ ਮਿਹਨਤ ਆ, ਇਮਾਨਦਾਰੀ ਤੁਸੀਂ ਕੰਮ ਕਰਦੇ ਨਾ, ਉਹ ਕਰ ਹੀ ਨਹੀਂ ਸਕਦੇ। ਇਹਨੂੰ ਚੰਗਾ ਦੋ ਨੰਬਰ ਕਰ ਲਓ, ਲੁੱਟ ਖੋਹ ਸ਼ੁਰੂ ਹੋ ਜਾਏ, ਉਹ ਵਧੀਆ ਹੈ, ਉਹ ਜਿਹੜੀ ਚੈਨ ਦਾ ਸਕੂਨ ਹੈ। ਜਦ ਪੁਲਿਸ ਉਹਨਾਂ ਨੂੰ ਫੜਦੀ ਕੋਈ ਨਹੀਂ, ਇੱਕ ਨੰਬਰ ਵਾਲੇ ਨੂੰ ਆ ਕੇ ਤੰਗ ਕਰ ਦੇਣਾ, ਦੋ ਨੰਬਰ ਵਾਲਾ ਫੜ ਨਹੀਂ ਹੁੰਦਾ।
ਇਹ ਫੜ ਕਿਉਂ?
ਸਾਡੇ ਚੋਰੀ ਹੋਈ, ਕਈਆਂ ਦੇ ਚੋਰੀ ਹੋਈ, ਮੈਨੂੰ ਦੱਸੋ ਕਿੰਨੇ ਕੁ ਵਾਰਦਾਤਾਂ 'ਚ ਕਿੰਨੇ ਕੁ ਬੰਦੇ ਫੜੇ ਗਏ ਆ? ਕਿਹਦੇ ਸਮਾਨ ਦੀ ਬਰਾਮਦਗੀ ਹੋ ਗਈ? ਕਿਸੇ ਸਮਾਨ ਬਰਾਮਦ ਹੋਇਆ ਕੁਝ? ਚਾਹੇ 100, ਚਾਹੇ 500, ਚਾਹੇ 10,000। ਆਹ ਸਵੇਰੇ ਮੋਟਰਸਾਈਕਲ ਚੋਰੀ ਹੋਇਆ ਗਊਸ਼ਾਲਾ ਮੂਹਰੇ, ਉਹ ਬਰਾਮਦ ਹੋਇਆ ਨਾ? ਸਭ ਕੁਝ ਨਹੀਂ ਬਰਾਮਦ ਹੋ ਰਿਹਾ। ਇਹਨੂੰ ਜਗ੍ਹਾ ਪਤਾ ਦੋ ਨੰਬਰ ਦੇ ਕੰਮ ਨੂੰ ਤੁਰੂਗਾ ਨਾ ਫੇਰ। ਇੱਕ ਨੰਬਰ ਮਿਹਨਤ ਕਰੇ, ਗਵਾਂਦਾ ਫੇਰ ਨਵਾਂ ਲੈਂਦਾ, ਫੇਰ ਗਵਾਂਦਾ ਫੇਰ ਨਵਾਂ ਲੈਂਦਾ। ਇਹਦਾ ਪ੍ਰਸ਼ਾਸਨ ਨੇ ਕੁਝ ਕੀਤਾ ਹੀ ਨਹੀਂ। ਅਸੀਂ ਸਭ ਕੁਝ ਕਰ ਲਿਆ, ਟੈਕਸ ਭਰ ਲਿਆ, ਸਭ ਕੁਝ ਕਰ ਲਿਆ, ਸਾਨੂੰ ਪ੍ਰਸ਼ਾਸਨ ਨੇ ਫੈਸਿਲਿਟੀ ਕੀ ਦਿੱਤੀ ਹੈ? ਕੋਈ ਫੈਸਿਲਿਟੀ ਨਹੀਂ ਦਿੱਤੀ। ਸਭ ਕੁਝ ਕਰ ਰਹੇ, ਫੈਸਿਲਿਟੀ ਸਾਨੂੰ ਕੋਈ ਹੈ ਹੀ ਨਹੀਂ।
ਜਾਣੀ ਜਿਹੜੇ ਜਾਣੀ ਜਿਹੜੇ ਆਪਣੇ ਹੱਕ ਬਣਦੇ ਉਹ ਵੀ ਨਹੀਂ ਮਿਲ।
ਪਾਸੇ ਸੇਫ ਹੈ ਨਹੀਂ ਅਸੀਂ। ਮੈਂ ਕਿਹਾ ਜੀ, ਸਾਡੇ ਬਿਲਡਿੰਗ ਕੋਈ ਟ੍ਰੈਜਡੀ ਹੋਈ ਵੀ ਤਾਂ ਵੀ ਪ੍ਰਸ਼ਾਸਨ ਕੁਝ ਨਹੀਂ ਦੇ ਰਿਹਾ। ਜੇ ਅਸੀਂ ਆਪਣੀ ਬੇਸ ਤੇ ਇੰਸ਼ੋਰੈਂਸ ਕਰਵਾਈਏ, ਉਹਦਾ ਮਿਲ ਸਕਦਾ ਸਾਨੂੰ। ਜੇ ਹੁਣ ਸਾਡੇ ਕੋਈ ਚੋਰੀ ਹੋ ਰਹੀ ਹੈ, ਕੁਛ ਹੋ ਰਹੀ ਹੈ, ਕੋਈ ਮਤਲਬ ਹੁੰਦੀ ਇੰਸੀਡੈਂਟ ਹੁੰਦਾ, ਸਾਨੂੰ ਉਸ ਵਿੱਚ ਹੈ ਨਹੀਂ ਕੋਈ ਭਰਪਾਈ। ਅਸੀਂ ਸਾਇਲੈਂਟ ਹੋਣਾ ਹੀ ਪੈਣਾ ਸਾਨੂੰ।
ਕਿੰਨਾ ਨੁਕਸਾਨ ਹੋ ਗਿਆ ਭਾਜੀ?
ਨੁਕਸਾਨ ਤਾਂ ਦੇਖੋ ਜੀ, ਹਾਰਡਲੀ ਸਾਡੇ ਕੋਲ ਨੋਰਮਲੀ ਪੇਮੈਂਟ ਤਾਂ ਅਸੀਂ ਵੈਸੇ ਸਾਂਭ ਲਈਦੀ ਹੁੰਦੀ ਸ਼ਾਮ ਨੂੰ, ਸਾਡਾ ਮਤਲਬ 15-20 ਹਜ਼ਾਰ ਰੁਪਏ ਅਸੀਂ ਨੋਰਮਲੀ ਦੱਸਦੇ ਹੈਗੇ। ਬਾਕੀ ਇੱਕ ਮੇਰਾ
ਸਮਾਨ ਸਮੂਨ ਵੀ ਚੱਕ ਕੇ ਲੈ ਗਏ?
ਸਮਾਨ ਤਾਂ ਹਲੇ ਦੇਖੋ ਜੀ, ਸਵੇਰੇ ਪਹਿਲਾਂ ਪਜਲ ਰਹੇ ਆ, ਮੁੜੇ ਕੰਮ ਨੂੰ ਲੱਗ ਗਏ ਹੈਗੇ, ਮਾੜੇ ਹੁਣ ਸੁਰਤ ਆਊਗੀ ਤੇ ਪਤਾ ਲੱਗੂਗਾ ਉਦੋਂ।
ਕਿਉਂਕਿ ਸਮਾਨ ਤੁਹਾਡੀ ਦੁਕਾਨ ਸੁੱਖ ਨਾਲ ਕਾਫੀ ਖੁੱਲ੍ਹੀ ਆ ਤੇ ਸਮਾਨ ਹੈ ਵੀ ਬਹੁਤ। ਤੁਹਾਨੂੰ ਤਾਂ ਇਹ ਵੀ ਨਹੀਂ ਆਈਡੀਆ ਹੋਣਾ ਸਮਾਨ ਪਿਆ, ਕਿਹੜਾ ਸਮਾਨ ਕਿੱਥੇ ਪਿਆ।
ਮੈਂ ਕਿਹਾ ਭਰੀ ਦੁਕਾਨ ਦੇ ਵਿੱਚ ਕੀ ਆਪਾਂ ਐਸਟੀਮੇਟ ਦੇ ਦਾਂਗੇ। ਅਸੀਂ ਇਹ ਦਿੰਦੇ, ਸਾਡੇ ਕੋਲ 10, 15, 20 ਹਜ਼ਾਰ ਦੀ ਕੁਆਇਨ ਹੀ, ਯਾਨੀ ਪਰਚੀਆਂ ਹੁੰਦੀਆਂ, ਜਿਹੜੀਆਂ ਅਸੀਂ ਘਰ ਨਹੀਂ ਲੈ ਕੇ ਜਾਂਦੇ। 10-10 ਦੇ ਸਿੱਕੇ, 5-5 ਦੇ ਸਿੱਕੇ, ਉਹ ਕੁਆਇਨ ਦੇ ਕੋਈ ਤੇ ਇੰਨਾ ਵਜ਼ਨ ਚੱਕ ਕੇ ਲੈ ਆਣਾ, ਕਹਿਣਾ ਇਹ ਕਿਹੜਾ ਕੋਈ ਚੱਕ ਕੇ ਲੈ ਚੱਲਾ। ਉਹਨਾਂ ਨੇ ਤਾਂ ਉਹ ਵੀ ਨਹੀਂ ਛੱਡਿਆ।
ਹੁਣ ਪੱਤਰਕਾਰ ਇੱਕ ਰੂਟੀਨ ਨਾਲ ਸਵਾਲ ਪੁੱਛਦੇ ਹੁੰਦੇ ਆ, ਮੈਂ ਵੀ ਪੁੱਛ ਰਿਹਾ, ਪਰ ਉਹ ਸਵਾਲ ਦਾ ਜਵਾਬ ਮੈਨੂੰ ਵੀ ਪਤਾ ਕੀ ਆ, ਉਹ ਸਵਾਲ ਵੀ ਬਣਦਾ ਆ, ਬਣਦਾ ਵੀ ਆ।
ਪਰ ਉਹ ਜਵਾਬ ਮੈਨੂੰ ਵੀ ਪਤਾ ਵੀ ਆ ਤੁਸੀਂ ਕੀ ਦੇਣਾ ਆ, ਪਰ ਫਿਰ ਵੀ ਮੈਂ ਪੁੱਛ ਰਿਹਾ, ਪ੍ਰਸ਼ਾਸਨ ਤੋਂ ਕੀ ਮੰਗ ਕਰ?
ਪ੍ਰਸ਼ਾਸਨ ਤੋਂ ਮੰਗ, ਅਸੀਂ ਮੰਗਤੇ ਬਣ ਕੇ ਮੰਗਤੇ ਹੀ ਰਹਿਣਾ ਵਾ। ਮਿਲਣਾ ਸਾਨੂੰ ਕੁਛ ਹੈ ਨਹੀਂ ਤੇ ਮੰਗ ਕਰਕੇ ਕਰੀਏ ਕੀ? ਆ ਜੋ ਹੁਣ ਹੋਇਆ, ਇਹ ਮਹੀਨੇ 2 ਮਹੀਨੇ ਅਗਾਂਹ ਅਗਲੇ ਬਾਜ਼ਾਰ 'ਚ ਇੰਨੀਆਂ ਚੋਰੀਆਂ ਹੋ ਗਈਆਂ, ਹੁਣ ਸਾਡੇ ਵੀ ਗਾਂਹ ਕਿਸੇ ਹੋਰ ਦੇ ਵੀ ਹੋਣੀ ਹੈ। ਇਹ ਮੰਗ ਹੀ ਕਰਦੇ ਰਹੇ ਨਾ, ਮਿਲਣਾ ਕੁਛ ਨਹੀਂ।
ਇਹ ਚੋਰਾਂ ਨੂੰ ਦਬੋਚਿਆ ਕਿਉਂ ਨਹੀਂ ਜਾਂਦਾ?
ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੋਊਗਾ ਜੀ, ਇਹ ਪ੍ਰਸ਼ਾਸਨ ਨੂੰ ਪਤਾ ਹੋ। ਜੇ ਪ੍ਰਸ਼ਾਸਨ ਸਟ੍ਰਿਕਨੈਸ ਕਰ ਦੇਵੇ ਤੇ ਪੱਤਾ ਨਹੀਂ ਹਿਲਦਾ। ਜੇ ਸਟ੍ਰਿਕਨੈਸ ਕਰੇ, ਪੱਤਾ ਨਹੀਂ ਹਿਲਦਾ। ਜੇ ਉਹ ਸਟ੍ਰਿਕਨੈਸ ਨਹੀਂ ਕਰਦੀ ਤਾਂ ਮੈਂ ਕਿਹਾ ਸਾਰਾ ਪੂਰਾ ਮਹੱਲਾ ਹਿੱਲ ਜਾਂਦਾ।
ਤੁਹਾਡੇ ਕੈਮਰੇ ਵਗੈਰਾ ਉਹਨਾਂ ਨੇ ਚੈੱਕ ਕਰ ਲਏ ਆ ਜਾਂ ਨਹੀਂ?
ਕੈਮਰਾ ਚੈਕਿੰਗ ਨੂੰ DVR ਸਭ ਪੱਟ ਕੇ ਲੈ ਗਏ, ਰਿਕਾਰਡਿੰਗ ਕੋਈ ਹੈ ਹੀ ਨਹੀਂ, ਉਹ ਸਾਰਾ ਪੱਟ ਲਿਆ ਉਹਨਾਂ ਨੇ।
ਸੋ ਰਾਸਤੇ ਵਿੱਚ ਲਾਗੇ ਛਾਗੇ ਕੈਮਰੇ ਤਾਂ ਲੱਗੇ ਹੋਣਗੇ, ਉਹ ਦੇਖ ਕੇ ਖੰਗਾਲਣਗੇ ਕੈਮਰੇ।
ਹਾਂ, ਉਹ ਦੇਖੋ ਜੀ, ਖਾਨਾ ਪੂਰਤੀ ਕਰਕੇ ਜੀ ਉਹਨਾਂ ਨੇ ਕੋਈ ਨਹੀਂ ਖੰਗਾਲਿਆ। ਉਹਨਾਂ ਨੇ ਇਹ ਕਹਿ ਤਾ ਤੁਸੀਂ ਆਪ ਹੀ ਮਿਹਨਤ ਕਰ ਲਓ।
ਅੱਛਾ, ਇਹ ਪੁਲਿਸ ਵਾਲੇ ਕਹਿ ਕੇ ਗਏ?
ਤੁਸੀਂ ਆਪ ਹੀ ਮਿਹਨਤ ਕਰਕੇ ਆਪਣੇ ਖੰਗਾਲ ਲਓ ਤੇ ਸਾਨੂੰ ਚੈੱਕ ਕਰਕੇ ਟਾਈਮ ਪਾ ਕੇ ਰਿਕਾਰਡਿੰਗਾਂ ਪਾ ਦਿਓ।
ਤੁਹਾਨੂੰ ਸ਼ੱਕ ਹੈ ਕਿਸੇ ਤੇ?
ਸ਼ੱਕ ਕਿਹਦੇ ਤੇ ਕੀ ਕਰੀਏ ਜੀ, ਕਿ ਸ਼ੱਕ ਕੀ ਕਰ ਲਈਏ ਕਿਸੇ ਤੇ, ਕੀ ਕਹਿ ਸਕਦੇ ਕਿਸੇ ਨੂੰ?
ਵੈਸੇ ਚੋਰਾਂ ਦੀ ਮਨਸ਼ਾ ਨੂੰ ਕੀ ਕਹਿੰਦੇ, ਦਿਮਾਗ ਦੀ ਸੋਚ ਕਿੱਥੇ ਆ ਉਹਨਾਂ ਦੀ?
ਦੇਖੋ, ਚੋਰਾਂ ਦੀ ਮਨਸ਼ਾ ਨੂੰ ਉਹਨਾਂ ਨੂੰ ਕੀ ਇਹ ਹੈ ਵੀ ਜੋ ਮਿਲਿਆ ਅਸੀਂ ਲੈ ਜਾਣਾ। ਉਹਨਾਂ ਨਾਲ ਆਪਾਂ ਨਸ਼ਾ ਪੂਰਤੀ, ਖਾਨਾ ਪੂਰਤੀ ਉਹਨਾਂ ਨੇ ਕਰਨੀ ਹੈ ਆਪਣੀ। ਉਹਨਾਂ ਨੂੰ ਜੋ ਮਿਲਿਆ ਉਹਨਾਂ ਨੇ ਚੱਕੀ ਜਾਣਾ।
ਨਸ਼ਿਆਂ ਵਿਰੁੱਧ ਯੁੱਧ ਵੀ ਚੱਲਿਆ ਸੀਗਾ, ਜੇ ਨਸ਼ੇ ਖਤਮ ਹੋ ਜਾਣ ਤੇ ਚੋਰੀਆਂ ਨਾ ਹੋਣ। ਨਸ਼ਿਆਂ ਕਰਕੇ ਹੋ ਰਹੀਆਂ ਚੋਰੀਆਂ ਤੁਹਾਡੇ ਖਿਆਲ 'ਚ?
ਮੈਂ ਕਿਹਾ ਕੋਈ ਚੀਜ਼ ਰੁਕੀ ਨਹੀਂ। ਜੇ 100% ਚੱਲਦੀ, ਉਹ ਨੱਥ ਪਾ ਕੇ 75% ਕਰ ਸਕਦੇ, ਉਹ ਵੀ ਨਹੀਂ ਹੋਣ ਡਈ। ਮੈਂ ਕਿਹਾ 50% ਵੀ ਨਹੀਂ ਘਟੀ ਹੋਣੀ। ਇਹ ਕੰਮ ਵਧੇ ਆ ਜ਼ਿਆਦਾ। ਪਿਛਲੀਆਂ ਸਰਕਾਰਾਂ ਵੀ ਲੰਘੀਆਂ ਸੀ, ਇਹ ਚੀਜ਼ਾਂ ਦੇਖੀਆਂ ਨਹੀਂ ਜਿਹੜੀਆਂ ਚੀਜ਼ਾਂ ਅਸੀਂ ਹੁਣ ਦੇਖ ਰਹੇ ਹਾਂ। ਕਿਸੇ ਨੂੰ ਵੀ ਮਾੜਾ ਚੰਗਾ ਨਹੀਂ ਕਹਿੰਦੇ। ਪਿਛਲੇ ਸਾਡੀ ਉਮਰ ਵੀ 42 43 ਸਾਲ ਹੋ ਗਈ, 42 43 ਸਾਲਾਂ ਵਿੱਚ ਮੈਂ ਇਹ ਚੀਜ਼ਾਂ ਨਹੀਂ ਦੇਖੀਆਂ ਜੋ ਆਹ 5 ਸਾਲ 'ਚ ਮੈਨੂੰ ਦੇਖਣ ਨੂੰ ਮਿਲਦੀਆਂ। ਆਹ ਲੁੱਟਿਆ ਗਿਆ ਜੀ, ਆਹ ਹੋ ਗਿਆ ਜੀ, ਆਹ ਹੋ ਗਿਆ ਜੀ, ਕੋਈ ਫੜਿਆ ਹੀ ਨਹੀਂ ਗਿਆ ਜੀ।
ਸੋ ਸਾਡਾ ਵੀਰ ਹੱਸ ਕੇ ਬੇਸ਼ੱਕ ਦੀ ਗੱਲ ਜ਼ਰੂਰ ਕਰ ਰਿਹਾ, ਪਰ ਦਿਲ ਵਿੱਚ ਦਰਦ ਜ਼ਰੂਰ ਆ। ਦਿਲ ਵਿੱਚ ਦਰਦ ਇਸ ਚੀਜ਼ ਦਾ ਨਹੀਂਗਾ ਕਿ ਉਹਦੀ ਦੁਕਾਨ ਤੇ ਚੋਰੀ ਹੋ ਗਈ, ਉਹਦਾ ਨੁਕਸਾਨ ਹੋ ਗਿਆ। ਦਿਲ ਵਿੱਚ ਦਰਦ ਸਿਰਫ ਇਸ ਚੀਜ਼ ਦਾ ਆ ਕਿ ਸਮਾਜ ਦੇ ਵਿੱਚ ਕੁਰੀਤੀਆਂ ਵੱਧ ਰਹੀਆਂ ਆ ਤੇ ਚੋਰਾਂ ਨੂੰ ਫੜਿਆ ਨਹੀਂ ਜਾ ਰਿਹਾ। ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ, ਇਹ ਤੁਸੀਂ ਵਧੀਆ ਤਰੀਕੇ ਨਾਲ ਜਵਾਬ ਦੇ ਸਕਦੇ ਹੋ। ਤੁਹਾਡੀ ਗੱਲਬਾਤ ਕਰਾਈ ਵਿਸ਼ਾਲ ਜਲੋਟਾ ਜੀ ਨਾਲ। ਇਹ ਵਰਕਰ ਆ ਉਹਨਾਂ ਦੇ ਤਿੰਨ ਜਿਹੜੇ ਇੱਥੇ ਕੰਮ ਕਰਦੇ ਆ, ਕਿਉਂਕਿ ਦੁਕਾਨ ਕਾਫੀ ਵੱਡੀ ਆ, ਸੋ ਕੰਮਕਾਜ ਦੇ ਹਿਸਾਬ ਨਾਲ ਵਰਕਰਾਂ ਦੀ ਲੋੜ ਪੈਂਦੀ ਆ। ਸਾਡੇ ਨਾਲ, ਕੀ ਨਾਮ?
ਹੈਪੀ ਜੀ ਮੇਰਾ ਨਾਮ।
ਤੁਹਾਡਾ ਨਾਮ ਕੀ ਹੈ?
ਮੋਨੂ।
ਤੁਹਾਡਾ?
ਵਿਨੋਦ।
ਸੋ ਮੈਂ ਹੈਪੀ ਜੀ ਪੁੱਛਣਾ ਚਾਹੂੰਗਾ ਵੀ ਜਦੋਂ ਇਹ ਤੁਸੀਂ ਤਾਲੇ ਵਗੈਰਾ ਲਗਾ ਕੇ ਜਾਂਦੇ ਆ, ਚੰਗੀ ਤਰ੍ਹਾਂ ਲੱਗੇ ਹੁੰਦੇ?
ਹਾਂਜੀ, ਹਾਂਜੀ, ਚੰਗੀ ਤਰ੍ਹਾਂ ਅਸੀਂ ਲਗਾ ਕੇ ਜਾਂਦੇ ਜੀ। ਮੈਂ ਉੱਦਾਂ ਇੱਥੇ ਕੰਮ ਤਾਂ ਨਹੀਂ ਕਰਦਾ, ਮੈਂ ਸਮਾਨ ਲੈਣ ਆਉਂਦਾ।
ਜੀ।
ਫਿਰ ਵੀ ਇਹ ਬੰਦੇ ਬਹੁਤ ਵਧੀਆ, ਨਾਈਸ ਬੰਦੇ ਆ ਜੀ। ਇਹਨਾਂ ਦੇ ਹੁਣ ਚੋਰੀ ਹੋ ਗਈ ਆ, ਦੇਖੋ ਜੀ ਕੀ ਕਿੰਨਾ ਨੁਕਸਾਨ ਕਰ ਗਏ ਆ।
ਕੈਮਰੇ ਵੀ ਤੋੜ?
ਹਾਂਜੀ, ਕੈਮਰੇ ਵੀ ਤੋੜ ਗਏ, ਸਭ ਕੁਝ ਤੋੜ ਗਏ ਆ, ਕਿੰਨਾ ਨੁਕਸਾਨ ਆ ਜੀ। ਹੁਣ ਵਿਸ਼ਾਲ ਭਾਜੀ ਹੈਗੇ, ਇਹ ਬਹੁਤ ਮਿਹਨਤੀ ਕਰਦੇ ਆ, ਮਿਹਨਤ ਕਰਦੇ ਆ। ਹਾਂਜੀ ਜੀ, ਹੁਣ ਇਹਨਾਂ ਦੇ ਹੋਈ ਆ ਚੋਰੀ।
ਦੇਖੋ ਜੀ, ਤਾਲੇ ਵੀ ਚੋਰ ਤੋੜ ਗਏ, ਉੱਤੋਂ ਦੀ DVR।
ਤਾਲੇ ਮਜ਼ਬੂਤੀ ਨਾਲ ਨਹੀਂ ਸੀ ਲਾਏ ਸੀ, ਤੁਸੀਂ ਲਾਏ ਸੀ ਰਾਤੀ?
ਨੋਰਮਲ ਤਾਲੇ ਸੀ ਇਹ, ਜਿਹੜੇ ਮਜ਼ਬੂਤੀ ਵਾਲੇ ਸੀਗੇ ਉਹ ਨਹੀਂ ਤੋੜੇ ਆ, ਇਹ ਨੋਰਮਲ ਤਾਲਾ ਲੱਗਾ ਸੀ।
ਤਾਲੇ ਹੈਗੇ ਆ, ਉਹ ਲੱਗੇ ਆ?
ਉਹ ਲੱਗੇ ਆ।
ਕਿ ਤੁਸੀਂ ਇੱਧਰ ਕਾਹਤੋਂ ਨਹੀਂ ਮਜ਼ਬੂਤੀ ਵਾਲਾ ਤਾਲਾ ਲਗਾਇਆ?
ਮਜ਼ਬੂਤੀ ਵਾਲਾ ਸਹੀ ਸੀ, ਤਾਲੇ ਵੀ ਮਜ਼ਬੂਤ ਹੀ ਆ, ਜਿਹਨੇ ਤੋੜਨੇ ਤੋੜ ਹੀ ਜਾਣੇ ਆ।
ਚੋਰਾਂ ਅੱਗੇ ਜਿੰਦੇ ਨਹੀਂ।
ਨਹੀਂ, ਕੁਛ ਨਹੀਂ।
ਚੋਰਾਂ ਅੱਗੇ ਜਿੰਦੇ ਨਹੀਂ।
ਹਾਂਜੀ।
DVR ਵੀ ਚੱਕ ਕੇ ਲੈ ਗਏ, ਜਿਹਦੇ ਵਿੱਚ ਪ੍ਰੂਫ ਸੀਗੇ।
ਜਿਹੜਾ ਪ੍ਰੂਫ ਸੀਗਾ ਸਾਰਾ ਤਾਂ ਲੈ ਗਏ ਕੱਟ ਕੇ, ਉਹ ਸਾਰਾ ਸਿਸਟਮ ਹੀ ਵੱਟ ਲਿਆ ਉਹਨਾਂ ਨੇ।
ਤੁਸੀਂ ਆਪਣੇ ਹਿਸਾਬ ਦੇ ਨਾਲ ਹੀ ਸਾਰਾ ਮੈਨੇਜ ਕਰਦੇ ਆ, ਸਮਾਨ ਰੱਖਦੇ ਆ। ਤੁਹਾਡੇ ਖਿਆਲ ਵਿੱਚ, ਕਿਉਂਕਿ ਜਲੋਟਾ ਸਾਹਿਬ ਤਾਂ ਬੈਠਦੇ ਉਸ ਗੱਦੀ ਤੇ, ਸਮਾਨ ਤੁਸੀਂ ਸੰਭਾਲਦੇ ਹੋ, ਤੁਹਾਡੇ ਖਿਆਲ 'ਚ ਕਿੰਨਾ ਕੁ ਨੁਕਸਾਨ ਹੋ ਗਿਆ?
ਕਾਫੀ ਹੋ ਹੀ ਗਿਆ, 60-70 ਹਜ਼ਾਰ ਦਾ ਹੋ ਹੀ ਗਿਆ ਵਾ, ਕਿਉਂਕਿ ਕੈਸ਼ ਵੀ ਸੀਗੇ, ਕੋਲਡ ਡਰਿੰਕਾਂ ਵਗੈਰਾ, ਚੋਕਲੇਟਾਂ ਵੀ ਕੀਤੀਆਂ ਵਾ, ਰੈੱਡ ਬੁੱਲ ਵਗੈਰਾ ਪੀਤੀਆਂ ਸਾਰੀਆਂ।
ਅੱਛਾ, ਆਰਾਮ ਨਾਲ ਰੈੱਡ ਬੁੱਲ ਪੈਕ ਪੀ ਕੇ, ਚਾਕਲੇਟਾਂ ਖਾ ਕੇ, ਯਾਰ, ਉਹ ਤੁਹਾਡਾ BP ਨਹੀਂ ਵਧਿਆ ਚੋਰੋ? ਪੁੱਛੋ ਮਾੜਾ ਜਿਹਾ ਉਹਨਾਂ ਨੂੰ।
ਕੀ ਪਤਾ ਕੀ ਕਰ ਗਏ, ਇੰਨਾ ਸਾਰਾ ਕੁਛ ਕਰ ਹੀ ਗਏ ਆ, ਸਾਰਾ ਕੁਛ ਚੱਕ ਕੇ ਲੈ ਗਏ ਆ।
ਸੋ ਹੱਦ ਹੋ ਗਈ ਆ ਜੀ। ਦੇਖੋ, ਦੁਕਾਨ ਤੇ ਆਏ ਆ, ਆਹ ਫਰਿੱਜਾਂ ਪਈਆਂ, ਇੱਥੇ ਰੈੱਡ ਬੁੱਲ ਵੀ ਪਈਆਂ ਸੀ। ਉਹ ਮੈਨੂੰ ਦੱਸਿਆ ਨਾ ਕਿ ਅਸੀਂ ਰੈੱਡ ਬੁੱਲ ਰਾਤ ਨੂੰ ਲਾ ਕੇ ਜਾਂਦੇ ਆ ਇੱਧਰ, ਤੇ ਰੈੱਡ ਬੁੱਲ ਕੀ, ਚਾਕਲੇਟਾਂ ਕੀ, ਚਾਕਲੇਟਾਂ ਵਾਲਾ ਡੱਬਾ, ਇੱਥੇ ਵੱਡੀਆਂ ਚਾਕਲੇਟਾਂ ਪਈਆਂ ਸੀਗੀਆਂ। ਆ ਹੁਣ ਇਹਨਾਂ ਨੇ ਚਾਕਲੇਟਾਂ ਵਿੱਚ ਰੱਖੀਆਂ ਆ, ਚਾਕਲੇਟਾਂ ਵੀ ਖਾ ਗਏ, ਪਤਾ ਨਹੀਂ ਲੈ ਵੀ ਗਏ ਕੀ, ਰੱਬ ਜਾਣੇ। 60,000 ਦਾ ਨੁਕਸਾਨ ਹੋ ਗਿਆ। ਸੋ ਨਕੋਦਰ ਦੇ ਵਿੱਚ ਜਿਹੜੇ ਚੋਰਾਂ ਦੀ ਜਿਹੜੀ ਦਹਿਸ਼ਤ ਆ, ਲਗਾਤਾਰ ਵਧਦੀ ਜਾ ਰਹੀ ਆ ਔਰ ਪ੍ਰਸ਼ਾਸਨ ਦੇ ਅੱਗੇ ਲੋਕ ਗੁਹਾਰ ਲਗਾ ਰਹੇ ਆ, ਪਰ ਪ੍ਰਸ਼ਾਸਨ ਜਿਹੜਾ ਆਪਣਾ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ, ਇਹ ਤੁਸੀਂ ਜ਼ਿਆਦਾ ਵਧੀਆ ਤਰੀਕੇ ਨਾਲ ਕਮੈਂਟ ਵਿੱਚ ਦੱਸ ਸਕਦੇ ਹੋ। ਕੈਮਰਾਮੈਨ ਸੰਜੀਵ ਭਾਰਦਵਾਜ ਦੇ ਨਾਲ ਗੋਬਿੰਦ ਰਾਏ, ਨਕੋਦਰ।